ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਦਿਨ ਹੈਗਾ ਅੱਜ ਸੋਮਵਾਰ ਦਾ ਤੇ ਟਾਈਮ ਸ਼ਾਇਦ ਇੱਕ ਸਵਾ ਇੱਕ ਤੋਂ ਉੱਪਰ ਦਾ ਹੋ ਗਿਆ ਟਾਈਮ। ਮੈਨੂੰ ਤਾਂ ਪਤਾ ਜ਼ਿਆਦਾ ਵੀ ਮੈਂ ਵੀਡੀਓ ਦੇਖਦੀ ਸੀ ਵੀ ਮੈਂ ਪਬਲਿਸ਼ ਕਰ ਦਵਾਂ, ਬਟ ਉਹਨੂੰ ਹਾਲੇ ਟਾਈਮ ਲੱਗਦਾ ਤੇ ਇਹਦੇ ਕਰਕੇ ਜਿਹੜਾ ਆਪਣੇ ਘਰ ਦਾ ਕੰਮ ਆ ਬਸ ਫਿਰ ਉਹ ਹੁੰਦਾ ਵੀ ਜੇ ਹੁਣ ਮੈਂ ਫੋਨ ਚੱਕਿਆ, ਮੈਂ ਦੇਖਿਆ, ਮੈਂ ਕਿਹਾ ਚੱਲ ਦੇਖਾਂ, ਵੀਡੀਓ ਪਬਲਿਸ਼ ਕਰਾਂ, ਉਹਨੂੰ ਹਾਲੇ ਅਪਲੋਡ ਹੀ ਹੋਣ ਨੂੰ ਟਾਈਮ ਲੱਗਣਾ। ਤੇ ਅੱਜ ਮੈਂ ਲੇਟ ਹੋ ਗਈ ਥੋੜਾ ਜਿਹਾ ਵੀਡੀਓ ਐਡੀਟਿੰਗ ਨੂੰ ਤੇ ਸਾਰੇ ਕਾਸੇ ਨੂੰ ਲੇਟ ਹੋ ਗਈ। ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਕਲੀਨਿਕ ਦਾ ਕੰਮ ਚੱਲਦਾ ਹਨਾ। ਤੇ ਬਸ ਮੈਨੂੰ ਲੱਗਦਾ ਅੱਜ ਐਂਡ ਆ, ਹਾਲੇ ਵੀ ਐਂਡ ਕਾਹਦਾ ਕਹਿ ਸਕਦੇ ਆ, ਹਾਲੇ ਪਸ਼ੂਆਂ ਵਾਲਾ ਰਹਿੰਦਾ, ਉਹ ਵੀ ਕਰਾਂਗੇ ਕਿਸੇ ਦਿਨ। ਉਹ ਚੱਲ ਉਹ ਆ, ਉਹਨੂੰ ਉੱਥੋਂ ਇੰਨਾ ਕੁਝ ਨਹੀਂ ਕਰਨਾ, ਉਹ ਤਾਂ ਬਸ ਜਿਵੇਂ ਕਹਿੰਦੇ ਪਸ਼ੂ ਬਾਹਰ ਕੱਢ ਕੇ ਨਵਾ ਦਾਂਗੇ ਤੇ ਇੱਕ ਜਾਣਾ ਉੱਥੇ ਝਾੜੂ ਫੇਰ ਦੂਗਾ, ਜਾਲੇ 'ਚ ਲੈ ਜਾਣਗੇ ਬਸ। ਤੇ ਇਹ ਕਹਿੰਦੇ ਸੀਗੇ ਵੀ ਪਰਛੱਤੀ ਤੋਂ ਪਾਥੀਆਂ ਵੀ ਉੱਥੇ ਚੋਆ ਪਿਆ ਹੋਇਆ, ਵੀ ਪਾਥੀਆਂ ਲਾਹ ਕੇ ਥੱਲੇ ਉਹ ਕਰ। ਮੈਂ ਕਿਹਾ ਨਾ ਬਈ, ਐਡਾ ਹਿੰਮਤ ਮੇਰੇ 'ਚ ਤਾਂ ਹੈ ਨਹੀਂ ਵੀ ਜਿਹੜਾ ਮੈਂ ਪਾਥੀਆਂ ਥੱਲੇ ਸੱਟ ਲਵਾਂ ਤੇ ਫੇਰ ਪਰਛੱਤੀ ਸਾਫ਼ ਕਰਾਂ ਤੇ ਫੇਰ ਪਾਥੀਆਂ ਉੱਪਰ ਚਿਣਾਂ। ਮੈਂ ਕਿਹਾ ਰੋਜ਼ ਪਾਥੀਆਂ ਜਲਦੀਆਂ ਤਾਂ ਹੈਗੀਆਂ ਨੇ, ਵੀ ਆਰਾਮ ਨਾਲ ਉਹਨਾਂ ਨੂੰ ਸੁੱਕੀਆਂ ਨੇ, ਵੀ ਉਹ ਤਾਂ ਮਾੜਾ ਮੋਟਾ ਊਂ ਚੋਆ ਪੈ ਗਿਆ, ਵੀ ਉੱਥੇ ਕਿਹੜਾ ਪਾਣੀ ਖੜਿਆ ਹਨਾ, ਵੀ ਰਹਿਣ ਦੋ, ਵੀ ਰੋਜ਼ ਲਾਹ ਕੇ ਆਪਾਂ ਪਾਥੀ ਜਾਲਦੇ ਹੀ ਆ, ਵੀ ਜੇ ਵੱਧ ਨਹੀਂ ਇੱਕ ਇੱਕ ਅੱਧੀ ਪਾਥੀ ਤਾਂ ਜਾਲ ਹੀ ਲੈਂਦੇ ਆ ਹਨਾ। ਤੇ ਉਹਦਾ ਆਪਣੇ ਤੁਹਾਨੂੰ ਪਤਾ ਲੱਕੜਾਂ ਹੈਗੀਆਂ ਨੇ ਹਨਾ, ਤੇ ਉਹਦੇ ਕਰਕੇ ਮੈਂ ਉਹ ਵੀ ਰੋਕਤਾ ਰਹਿ ਗਿਆ। ਪਤਾ ਨਹੀਂ ਅੱਜ ਮੈਂ ਨਾ ਫੇਸ ਤੇ ਬਾਹਲਾ ਜ਼ਿਆਦਾ ਖਰਾਬ ਹੋਇਆ ਪਿਆ ਸੀ ਤੇ ਬਸ ਉਹ ਥੋੜੀ ਜਿਹੀ ਆਹੀ ਰਹਿ ਗਿਆ। ਹੁਣ ਮੈਂ ਹੁਣ ਮੈਂ ਸੋਚਦੀ ਹਾਂ, ਹੁਣ ਸਟੋਰ ਸਾਫ਼ ਕਰਕੇ ਹਟੇ ਆਪਾਂ ਆਪਾਂ ਤੁਸੀਂ ਨਹੀਂ, ਮੈਂ ਮੈਂ ਨਹੀਂ ਮੈਂ ਵੀ ਨਹੀਂ ਕੀਤਾ ਜਾਣੀ ਚੰਗੀ ਤਰ੍ਹਾਂ। ਮੈਂ ਤਾਂ ਚੀਜ਼ਾਂ ਹੀ ਜਿਹੜੀ ਸਿੱਟਣ ਵਾਲੀਆਂ ਸੀ ਉਹ ਸਿੱਟੀਆਂ, ਬਾਹਰ ਕੱਢਤਾ ਕਬਾੜ ਤੇ ਇਹਨਾਂ ਨੇ ਕਰਤਾ, ਕਿਉਂਕਿ ਇਹਨਾਂ ਦਾ ਸਟੋਰ ਦੇ ਵਿੱਚ ਇਹਨਾਂ ਦਾ ਸਮਾਨ ਜ਼ਿਆਦਾ ਪਿਆ, ਇਹਨਾਂ ਦੇ ਰਿਓ ਪੱਤ ਪਿਆ ਹੁੰਦਾ ਉੱਥੇ। ਸਾਡੇ ਭਾਈ ਸਟੋਰ 'ਚ ਹੀ ਸਾਰਾ ਕੁਝ ਹੁੰਦਾ ਸਾਡੇ, ਉੱਥੇ ਹੀ ਪਸ਼ੂਆਂ ਦੀ ਫੀਡ ਵੀ ਉੱਥੇ ਹੀ ਪਈ ਆ ਹਨਾ, ਤੇ ਵਰਤਣ ਜੋਗੇ ਉੱਧਰ ਲੈ ਜਾਂਦੇ, ਬਾਕੀ ਇੱਧਰ ਪਈ ਰਹਿੰਦੀ ਆ। ਤੇ ਚਲੋ ਜਿੰਨੀ ਜਗ੍ਹਾ ਹੈਗੀ ਉਹਨੂੰ ਸਮਾਰ ਲਿਆ। ਤੇ ਆਹ ਭਾਂਡੇ ਪਏ ਨੇ ਥੈਲਿਆਂ ਦੇ ਵਿੱਚ, ਕਬਾੜ ਜਿਹੜਾ ਕੱਢਿਆ ਟੁੱਟਿਆ ਭੱਜਿਆ ਕਬਾੜ ਆ ਇਹ, ਭਾਂਡੇ ਵੀ ਨਹੀਂ ਕਬਾੜ। ਠੀਕ ਆ ਜੀ। ਤੇ ਹੁਣ ਮੈਂ ਥੱਕ ਗਈ, ਕੰਮ ਸਵੇਰ ਦੀ ਲੱਗੇ ਪਏ ਆ, ਹਾਏ ਰੱਬਾ ਰੋਜ਼ ਬਸ ਹੋਈ ਪਈ ਆ। ਤੁਸੀਂ ਵੀ ਦੱਸਿਓ ਭੈਣੇ ਵੀ ਤੁਸੀਂ ਕਿੰਨਾ ਦੇ ਕਿੰਨੇ ਦਿਨਾਂ ਚ ਸਫਾਈ ਕਰਦੇ ਹੋ। ਭੈਣ ਤਾਂ ਕਹਿੰਦੀ ਸੀ, ਭੈਣ ਕਹਿੰਦੀ ਹੰਬ ਜਾਂਦੇ ਆ ਹਨਾ। ਸੱਚੀ ਭੈਣੇ ਮੈਂ ਹੰਬ ਗਈ। ਮੈਂ ਤਾਂ ਦੇਖ ਲਓ ਕਿੱਦਣ ਦੀ ਲੱਗੀ ਆ ਕਿਚਨ ਨੂੰ, ਕਿੰਨੇ ਦਿਨ ਹੋ ਗਏ, ਇੱਕ ਦਿਨ ਦੀ ਵੀ ਕਦੇ ਆਏ ਨਹੀਂ ਹੋਇਆ ਵੀ ਬ੍ਰੇਕ ਹੋ ਗਈ ਵਿੱਚ ਦੀ, ਰੈਸਟ ਕਰ ਲਿਆ। ਤੇ ਮੈਂ ਫੇਸ ਦੀ ਗੱਲ ਕਰਦੀ ਸੀਗੀ, ਸਵੇਰੇ ਜਦੋਂ ਮੈਂ ਉੱਠੀ ਨਾ ਮੈਨੂੰ ਬਾਹਲਾ ਭੈੜਾ ਭੈੜਾ ਫੇਸ ਲੱਗਿਆ। ਇੱਕ ਤਾਂ ਮੈਂ ਸਵੇਰ ਦੀ ਨਾ ਗੂੜੀ ਗੂੜੀ ਲਿਪਸਟਿਕ ਲਾ ਕੇ ਰੱਖੀ ਆ, ਕਿਉਂਕਿ ਮੇਰੇ ਫੇਸ ਆਹ ਜਿਹੜੇ ਆ ਬੁੱਲ ਆ ਨਾ ਇਹ ਖਰਾਬ ਜਿਹੇ ਹੋ ਗਏ। ਫਿਰ ਮੈਂ ਉਹ ਜਿਹੜੀ ਹੁੰਦੀ ਨੀ ਆਪਣੀ ਹਰੀ ਹਰੀ ਲਿਪਸਟਿਕ, ਲਿਪ ਬਾਮ ਜਿਹਨੂੰ ਕਹਿੰਦੇ ਆ, ਮੈਂ ਉਹ ਲਾਈ, ਉਹ ਤੁਹਾਨੂੰ ਪਤਾ ਹੀ ਆ ਜੇ ਉਹਨੂੰ ਥੋੜਾ ਜਿਹਾ, ਉਹ ਤਾਂ ਇੱਕ ਕੋਟ ਲਾਏ ਤੇ ਇੰਨੀ ਹੋ ਜਾਂਦੀ, ਮੈਂ ਲਾਈ ਉਹ ਡਾਰਕ ਹੋਈ ਸੀ, ਉਹ ਲੱਗੀ ਹੋਈ ਨਹੀਂ ਸਵੇਰ ਦੀ ਹਨਾ। ਤੇ ਆਦੇ ਹੁਣ ਆਪ ਨੂੰ ਵੀ ਲੱਗੀ ਜਾਂਦਾ ਵੀ ਐਡੀ ਐਡੀ ਲਿਪਸਟਿਕ ਚਾੜੀ ਆ, ਫਿਰ ਚਾੜਨੀ ਪੈਂਦੀ ਆ ਭਾਈ। ਹੁਣ ਉਹ ਗਰਦੇ ਗੁਰਦੇ ਜੇ ਨਾ ਬੁੱਲ ਖਰਾਬ ਹੋ ਗਏ ਹਨਾ, ਫਿਰ ਐਵੇਂ ਕਿਤੇ ਜਾਣਾ ਪੈ ਜਾਵੇ ਬਾਜ਼ਾਰ, ਫਿਰ ਵਧੀਆ ਨਹੀਂ ਲੱਗਦੇ ਹੈਗੇ। ਤੇ ਹੁਣ ਹੋ ਗਿਆ, ਹੁਣ ਮੈਂ ਸੋਚਿਆ ਵੀ ਹੁਣ ਮੈਂ ਸਾਰੇ ਘਰ ਦੇ ਵਿੱਚ ਚੰਗੀ ਤਰ੍ਹਾਂ ਝਾੜੂ ਲਾ ਕੇ ਚੰਗੀ ਤਰ੍ਹਾਂ ਪੋਚਾ ਲਾ ਦੇਵਾਂ ਹਨਾ। ਤੇ ਰਹਿ ਗਏ ਇੱਕ ਦੋ ਕੁ ਕੰਮ ਰਹਿ ਗਏ, ਉਹ ਇਹਨਾਂ ਨੇ ਕਰ ਦੇਣੇ ਨੇ। ਹੁਣ ਮੇਰਾ ਜਿਹੜਾ ਕੰਮ ਆ ਉਹ ਡੇਲੀ ਦਾ ਹੀ ਹੋਊਗਾ। ਅੱਜ ਤਰੀਕ ਤੇਰਾਂ ਹੋ ਗਈ, ਬਾਰਾਂ ਹੋ ਗਈ, ਪਤਾ ਨਹੀਂ। ਤੇ ਬਸ ਹੋ ਗਿਆ ਕੰਮ ਆਪਣਾ। ਓਹੋ, ਮੇਰਾ ਜੀ ਕਰਦਾ ਮੈਂ ਸੌਂ ਜਾਵਾਂ, ਜੀ ਨਹੀਂ ਕਰਦਾ, ਤੁਹਾਡੇ ਸਾਹਮਣੇ ਹੀ ਆਵਾਸੀਆਂ ਆਈ ਜਾਂਦੀਆਂ ਨੇ। ਹਾਏ ਹਾਏ, ਥੱਕ ਗਏ। ਹਾਂ, ਦੇਖਦੇ ਹਾਂ ਦੀਵਾਲੀ ਨੂੰ ਕੀ ਗਿਫਟ ਮਿਲੂਗਾ। ਕੰਮ ਕਰ ਕਰਕੇ ਥੱਕ ਗਏ। ਮੈਂ ਫੇਸ ਦੀ ਦੱਸਦੀ ਸੀ, ਫੇਸ ਤੇ ਮੈਂ ਫੇਸ ਪੈਕ ਲਾਇਆ ਅੱਜ ਸਵੇਰੇ ਸਾਜਰੇ ਬਣਾ ਕੇ, ਸਾਜਰੇ ਬਣਾ ਕੇ ਲਾਇਆ। ਵੀਡੀਓ ਬਣਾਈ ਸੀ ਕਨੀ, ਜੇ ਬਣਾਈ ਹੋਈ ਤੁਹਾਡੇ ਨਾਲ ਸ਼ੇਅਰ ਕਰ ਦੂੰ ਵਿੱਚ, ਮੈਨੂੰ ਯਾਦ ਆ ਮੈਂ ਬਣਾਈ ਤਾਂ ਸੀਗੀ। ਤੇ ਮੈਂ ਸੋਚਦੀ ਆ ਵੀ ਮੈਂ ਮਹਿੰਦੀ ਲਿਆ ਕੇ ਹੁਣ ਵਾਲਾਂ ਨੂੰ ਮਹਿੰਦੀ ਵੀ ਲਾ ਲਾਂ। ਇਹ ਮੈਨੂੰ ਕਹਿੰਦੇ ਰਹਿਣ ਦੇ, ਪਰਮ ਵੀ ਕਹਿੰਦਾ ਮੰਮੀ ਰਹਿਣ ਦੇ, ਐਵੇਂ ਵਾਲ ਖਰਾਬ ਕਰੇਂਗੀ, ਵੀ ਹਾਲੇ ਤੁਹਾਡੇ ਵਾਲ ਵਧੀਆ ਪਏ ਆ। ਤੇ ਮੈਨੂੰ ਲੱਗੀ ਜਾਂਦਾ ਵਾਈਟ ਵਾਈਟ ਹੈਗੇ ਨੇ ਵਿੱਚ, ਇੱਥੇ ਜਿਵੇਂ ਇੱਥੇ ਕਿ ਦਿਖਦੇ ਹੁੰਦੇ ਨੇ ਵਾਈਟ, ਵਿੱਚ ਨੇ, ਥੱਲੇ ਨੇ, ਉੱਪਰ ਤਾਂ ਬਲੈਕ ਨੇ। ਤੇ ਹੁਣ ਉਹ ਹੁਣ ਰਹਿ ਗਏ ਆਪਣੇ ਭਾਈ ਕੋਠੇ ਝਾੜੂ ਲਾਉਣੋਂ ਹਨਾ। ਤੇ ਉਹ ਮੈਂ ਹੁਣੇ ਮੈਨੂੰ ਕਹਿੰਦੇ ਸੀ, ਕਹਿੰਦੇ ਕੋਠੇ ਤੇ ਝਾੜੂ ਲਾ ਦੇ। ਮੈਂ ਕਿਹਾ ਨਹੀਂ ਵੀ ਮੈਂ ਤਾਂ ਧੁੱਪ ਪਈ ਆ, ਮੈਂ ਤਾਂ ਸ਼ਾਮ ਨੂੰ ਲਾਉਂਗੀ ਹਨਾ, ਇੰਨੀ ਧੁੱਪ 'ਚ ਤਾਂ ਮੈਂ ਵੀ ਨਹੀਂ ਜਾ ਸਕਦੀ। ਤੇ ਬਾਹਰ ਆਪਣੇ ਥੋੜੇ ਜਿਹੇ ਕੱਪੜੇ ਜਿਹੇ ਕੱਢੇ ਪਏ ਨੇ, ਉਹ ਵੀ ਦੇਖਦੇ ਆ। ਤੇ ਉਹਨਾਂ ਦੇ ਵਿੱਚੋਂ ਇੱਕ ਕੰਬਲ ਧੋਣਾ ਆਪਾਂ ਨੇ, ਬਾਕੀ ਸਾਰੇ ਧੋਤੇ ਹੋਏ ਆ ਆਪਣੇ। ਤੇ ਕੰਬਲ ਪਿਛਲੇ ਸਾਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇੱਕ ਦਿਨ ਵੀਡੀਓ ਦੇ ਵਿੱਚ, ਨਾ ਕੰਬਲ ਧੋਏ ਸੀ ਤੇ ਨਾ ਕੰਬਲ ਡਰਾਈ ਕਲੀਨ ਕਰੇ ਸੀ, ਉਹ ਵਾਲੇ ਜਿਹੜੇ ਆਪਾਂ ਘੱਟ ਠੰਡ 'ਚ ਲੈਂਦੇ ਆ ਹਨਾ। ਤੇ ਉਹ ਉਹਨਾਂ ਦੇ ਵਿੱਚੋਂ ਮੈਂ ਦੋ ਧੋਤੇ, ਹਾਂ ਦੋ ਮੈਂ ਧੋਤੇ, ਧੋ ਕੇ ਸੁਕਾ ਕੇ ਅਸੀਂ ਲੈਣ ਲੱਗ ਗਏ ਹੁਣ। ਤੇ ਇੱਕ ਰਹਿ ਗਿਆ, ਉਹ ਵੀ ਮੈਂ ਹੁਣ ਕੱਢ ਲਿਆ ਬਾਹਰ, ਜੇ ਅੱਜ ਮਸ਼ੀਨ ਲਾਈ ਅੱਜ ਧੋ ਦੂੰ, ਨਹੀਂ ਤਾਂ ਕੱਲ ਧੋ ਦੂੰਗੀ। ਤੇ ਇੱਕ ਡਰੈਕਲੀਨ ਵਾਲਾ ਰਹਿੰਦਾ, ਉਹ ਡਰੈਕਲੀਨ ਵਾਲਾ ਤਾਂ ਉਹ ਡਰੈਕਲੀਨ ਹੀ ਹੋਊਗੀ, ਉਹ ਵੀ ਕਿਸੇ ਦਿਨ ਹੁਣ ਭੇਜ ਦੇਣਾ, ਹੁਣ ਜੇ ਇਹਨਾਂ ਕੋਲ ਵੇਲ ਹੋਇਆ ਹਨਾ ਉਹ ਵੀ ਭੇਜ ਦੇਣਾ। ਤੇ ਇਦਾਂ ਕਰਕੇ ਇੱਕ ਰਹਿ ਗਿਆ ਆਪਣਾ ਆਹ ਪਰਦਾ ਧੋਣ। ਇਹ ਪਾਇਆ ਹੋਇਆ ਸੀਗਾ ਵੀ ਸਟੋਰ ਸਾਫ਼ ਕਰਨਾ, ਵੀ ਇਹਦੇ ਅੰਦਰਲੇ ਪਾਸੇ ਸਟੋਰ ਆ ਆਪਣੇ ਆਹ ਰੂਮ ਦੇ, ਬਈ ਦਰਵਾਜ਼ੇ ਤੇ ਗਰਦਾ ਪਊਗਾ। ਤੇ ਇਹ ਵੀ ਰਹਿ ਗਿਆ। ਰਾਤ ਸਾਰੇ ਕੱਪੜੇ ਧੋਤੇ ਟੋਟਲ, ਉੱਪਰੋਂ ਵੀ ਧੋਤਾ ਸਾਰਾ ਚਵਾਰੇ ਦੇ ਅੰਦਰੋਂ। ਤੇ ਰਹਿ ਗਈਆਂ ਆਪਣੀਆਂ ਪੌੜੀਆਂ ਦੇ ਵਿੱਚ ਪੋਚਾ ਲਾਉਣੋਂ, ਤੇ ਉਹ ਵੀ ਲਾਉਨੇ ਆ। ਤੇ ਹੁਣ ਮੈਂ ਲੱਗਦੀ ਆ, ਆਪਾਂ ਬਹੁਤ ਗੱਲਾਂ ਮਾਰ ਲਈਆਂ। ਮੈਂ ਚਾਹ ਕਰ ਲੈਂਦੀ ਇੰਨਾ ਟਾਈਮ ਨੂੰ ਨਾਲ ਨਾਲ ਚਾਹ, ਪੰਜ ਮਿੰਟ ਹੋ ਗਏ ਤੇ ਮੈਨੂੰ ਗਾਲਾਂ ਪੈ ਜਾਣਗੀਆਂ, ਪੰਜ ਮਿੰਟ ਤੂੰ ਬੈਠ ਗਈ, ਮੈਂ ਕੰਮ ਕਰਦਾ ਸੀ। ਸਟੋਰ ਦਿਖਾਵਾਂ ਤੁਹਾਨੂੰ? ਸਟੋਰ ਦੇ ਵਿੱਚ ਭਾਈ ਸਾਡੇ ਆਹ ਕੱਪੜੇ ਵੀ ਹਾਲੇ ਪਏ ਆ ਇੱਧਰਲੇ ਕਮਰੇ 'ਚ, ਤੇ ਉਹ ਉਹ ਪਏ ਆ ਜਿਹੜੇ ਕੱਢ ਲਏ ਆਪਾਂ ਨੇ ਆਹ ਰੁੱਤ ਵਾਲੇ, ਤੇ ਗਰਮੀਆਂ ਵਾਲੇ ਮੈਂ ਤਾਂ ਸਿੱਟੇ ਦੇਣੇ ਨੇ ਆਪਦੇ ਸਾਰੇ। ਲਾਈਟ ਲਾਵਾਂ, ਹਨੇਰਾ ਹੋ ਗਿਆ, ਝਾੜੂ ਉੱਪਰ ਚਾੜਤੇ ਮੈਂ। ਤੇ ਇੱਧਰ ਰੱਖਤੀਆਂ ਜੁੱਤੀਆਂ ਜੋੜੇ।
ਆ ਸਾਰਾ ਉਹ ਆ, ਇਹਦੇ ਵਿੱਚ ਇਹ ਕਬਾੜ ਉਹਨੂੰ ਦੇਣਾ ਕਬਾੜੀਏ ਨੂੰ, ਗੱਤੇ ਗੁੱਤੇ ਜੇ। ਤੇ ਇੰਨਾ ਕੁ ਸਮਾਨ ਆ ਆਪਣੇ, ਤੇ ਇਹ ਸਾਫ਼ ਕਰਤਾ ਤੇ ਥੱਲੇ ਥੁੱਲੇ ਪਏ ਨੇ ਫੀਡ ਵਾਲੇ। ਚਲੋ ਦੇਖਦੇ ਆ। ਇਹ ਤਾਂ ਸਟੋਰ ਤਾਂ ਸਟੋਰ ਹੀ ਹੁੰਦਾ ਭਾਈ, ਸਟੋਰ 'ਚ ਸਮਾਨ ਵੱਧ ਹੁੰਦਾ। ਇਹਨਾਂ ਦਾ ਆ ਇਹ, ਮੇਰਾ ਨਹੀਂ ਹੈਗਾ ਇਹ ਸਾਰਾ ਸਮਾਨ ਸਟੋਰ ਦੇ ਵਿੱਚ। ਇੱਥੋਂ ਮੇਰੇ ਇੱਥੇ ਮੈਂ ਜੁੱਤੀ ਰੱਖੀ ਸੀ ਇੱਕ, ਮੈਂ ਜੁੱਤੀਆਂ ਪਾਪਾ ਦੇਖੀਆਂ ਨੇ ਹੁਣ ਆਪਦੀਆਂ ਹਨਾ। ਮੈਂ ਜੁੱਤੀ ਪਾ ਕੇ ਹੋ ਤੱਕ ਗੇੜਾ ਲਾ ਕੇ ਆਵਾਂ ਤੇ ਜੁੱਤੀ ਦਾ ਤਲਾ ਉੱਥੇ ਰਹਿ ਜਾਵੇ ਤੇ ਉੱਪਰਲਾ ਪੰਜਾ ਜਿਹਾ ਮੇਰੇ ਪੈਰ 'ਚ ਰਹਿ ਜਾਵੇ। ਤੇ ਦੋ ਤਿੰਨ ਜੁੱਤੀਆਂ ਮੈਂ ਇੱਕਣੇ, ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਅੱਧੀ ਇੱਕ ਜੁੱਤੀ ਮੈਂ ਉੱਥੇ ਗਵਾ ਆਈ ਆ ਤੇ ਉੱਤੇ ਜੁੱਤੀ ਮੈਂ ਅੱਧੀ ਕੁ ਸਿੱਟਿਆ ਹੀ। ਤੇ ਪਰਮ ਸਿੰਘ ਆਪਣਾ ਸੋ ਰਿਹਾ ਹੈ, ਉਹ ਸੁੱਤਾ ਪਿਆ। ਤੇ ਚਲੋ ਮੈਂ ਪਹਿਲਾਂ ਨਾਲ ਚਾਹ ਧਰ ਲਵਾਂ, ਉਹ ਆ ਕੇ ਪੀ ਲੈਣਗੇ ਤੇ ਨਾਲੇ ਮੈਂ ਪੀ ਲੂੰ। ਤੇ ਫੇਰ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਤੇ ਪਹਿਲੀ ਵਾਰੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬੈਲ ਦੇ ਨਾਲ, ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਤੇ ਹਾਲੇ ਨਿਬੜਿਆ ਕਿੱਥੇ ਆ, ਹਾਲੇ ਤਾਂ ਆਪਣਾ ਕਿਚਨ ਦੀ ਰਹਿੰਦਾ ਆ। ਚਲੋ ਇਹ ਤਾਂ ਮੈਂ ਉੱਠਦੇ ਬਹਿੰਦੇ ਕਰ ਹੀ ਲੈਣਾ, ਇਹ ਮੇਰੇ ਹਵਾਲੇ ਦਾ ਕੰਮ ਰਹਿ ਗਿਆ, ਮੈਂ ਕਰ ਹੀ ਲੈਣਾ। ਮੈਨੂੰ ਤੁਸੀਂ ਯਾਦ ਕਰਾ ਦਿਓ ਹੋਰ ਕਿਤੇ, ਇਹ ਦੀਵਾਲੀ ਤੋਂ ਬਾਅਦ ਕਰਾਂ ਮੈਂ, ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਆਪਾਂ ਨੇ। ਹਾਏ ਰੱਬਾ ਥੱਕ ਗਿਆ। ਉਹ ਭਾਂਡੇ ਪਏ ਆ ਇੱਕ ਦੋ ਕੁ, ਕਿਹੜੇ ਭਾਂਡੇ ਨੇ ਇਹ ਪਤਾ ਨਹੀਂ ਕਾਹਦੇ ਵਾਲੇ ਨੇ। ਦੁੱਧ ਪਿਆ ਫਰਿੱਜ ਚ ਲਾਉਣ ਵਾਲਾ। ਚਲੋ ਮੈਂ ਚਾਹ ਕਰ ਲਵਾਂ, ਫਿਰ ਮਿਲਦੇ ਆ। ਠੀਕ ਆ ਜੀ। ਮੇਰਾ ਹਾਸਾ ਨਿਕਲਦਾ ਆ ਕੇ ਇਹਨਾਂ ਨੇ ਕੁੜਤਾ ਪਜਾਮਾ ਲਾ ਕੇ ਰੱਖੇ। ਮੈਂ ਰੋਟੀ ਖਾਧੀ ਆ, ਹੱਥ ਨਹੀਂ ਧੋਏ ਹਾਲੇ। ਮੇਰਾ ਹਾਸਾ ਨਿਕਲਦਾ। ਮੈਂ ਕਿਹਾ ਮੈਂ ਕਿਹਾ ਮੈਂ ਵੀਡੀਓ ਦੇ ਵਿੱਚ ਕਹਿ ਦਾਂ ਵੀ ਸਾਡੇ ਸਾਰੀਆਂ ਸਫਾਈਆਂ ਹੋ ਗਈਆਂ ਦੀਵਾਲੀ ਦੀਆਂ। ਕਹਿੰਦੇ ਕਹਿੰਦੇ ਵੀ ਨੇੜੇ ਜਾ ਕੇ ਫੇਰ ਕਰ ਲਾਂਗੇ, ਕੱਲ ਪਰਸੋਂ ਨੂੰ ਦੀਵਾਲੀ ਆ, ਹਾਲੇ ਅਸੀਂ ਨੇੜੇ ਜਾ ਕੇ ਦਵਾ ਸਫਾਈਆਂ ਫੇਰ ਕਰਨੀ। ਤੇ ਫੇਰ ਪਤਾ ਕੀ ਗੱਲ ਹੋਈ, ਅੱਜ ਅਸੀਂ ਮਤਲਬ ਅ- ਅੱਜ ਆਪਣੀ ਅੰਦਰਲਾ ਸਾਰਾ ਹੋ ਗਿਆ, ਡਨ ਹੋ ਗਿਆ ਜਾਣੀ ਹਨਾ, ਅੰਦਰਲੀ ਸਾਰੀ ਸਫਾਈ ਹੋ ਗਈ ਸਾਰਾ। ਅੱਜ ਅਸੀਂ ਹਿੰਮਤ ਨਾਲ ਕੰਮ ਨਿਬੇੜਿਆ ਹੁੰਦਾ ਸੀ।
ਅੱਜ ਥੋੜੀਆਂ ਥੋੜੀਆਂ ਸਫਾਈਆਂ ਹੋ ਗਈਆਂ, ਸਾਰੀਆਂ ਹੀ ਹੋ ਗਈਆਂ।
ਸਾਰੀਆਂ ਹੀ ਹੋ ਗਈਆਂ। ਅੱਜ ਪਰਮ ਨੇ ਨਹੀਂ ਕਰੀਆਂ, ਅੱਜ ਪਰਮ ਤਾਂ ਸਵੇਰੇ ਹੀ ਨਹਾ ਲਿਆ ਹਨਾ।
ਅੱਜ ਪਰਮ ਨੇ ਕਿਤੇ ਹੋਰ ਸਫਾਈਆਂ ਕਰੀਆਂ।
ਅੱਜ ਅੱਜ ਇਹ ਕਿਸੇ ਪਾਸੇ ਹੋਰ ਡਿਊਟੀ ਸੀ ਇਹਦੀ, ਇਹ ਅੱਜ ਆਪਦੇ ਵਰਕ ਤੇ ਸੀਗਾ ਭਾਈ ਤੇ ਹਨਾ। ਫੇਰ ਅਸੀਂ ਇਹ ਲੱਗ ਜਾਣੀ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਹੀ ਆ ਵੀ ਮੈਂ ਤਾਂ ਥੋੜਾ ਥੋੜਾ ਹੀ ਕੰਮ ਕਰਿਆ ਬਸ। ਮੈਂ ਚੱਕ ਕੇ ਸਮਾਨ, ਮੈਂ ਉਹੀ ਮੈਂ ਤੇ ਤੁਹਾਨੂੰ ਦੱਸਿਆ ਨੀ, ਜੁੱਤੀਆਂ ਆਪਦੀਆਂ ਮੈਂ ਬ- ਅੰਦਰੋਂ ਪੂਰੀ ਪਾ ਜਾਂਦੀ ਸੀ, ਬਾਹਰ ਅੱਧੀ ਅੱਧੀ ਜੁੱਤੀ ਮੇਰੀ ਬਾਹਰ ਰਹਿ ਜਾਂਦੀ ਸੀ। ਦੋ ਤਿੰਨ ਜੁੱਤੀਆਂ ਮੈਂ ਇੱਕਣਾ ਪਾਈਆਂ ਨਾ, ਉਹ ਚਿਰਦੀਆਂ ਪਈਆਂ ਨਾ, ਕਦੇ ਪਾਈਆਂ ਹੀ ਨਹੀਂ ਹੈਗੀਆਂ, ਚਿਰਦੀਆਂ ਪਈਆਂ ਜੁੱਤੀਆਂ ਉਹ ਟੁੱਟੀਆਂ। ਸਮ ਕਦੇ ਇੱਕ ਤਾਂ ਜੁੱਤੀ ਮੈਂ ਅੰਦਰ ਰੱਖੀ ਵੀ ਸੀ ਰਣਜੀਤ ਸਿੰਘ। ਮੈਂ ਮੈਂ ਕਿਹਾ ਮੈਂ ਮੋਚੀ ਤੋਂ ਠੀਕ ਕਰਵਾਉਂਗੀ ਹਨਾ, ਮੋਚੀ ਤੋਂ ਕਿੱਥੇ ਹੋਣੀ ਆ? ਛੱਡ ਪਰੇ, ਛੱਡ ਪਰੇ, ਛੱਡ ਦੋ, ਨਵੀਂ ਲਵਾਂਗੇ।
ਜੱਗ ਜਲ ਗਿਆ।
ਜੱਗ ਨਾ ਜਾਲ, ਇੰਡਕਸ਼ਨ ਚਲਾ ਲੈ, ਗੈਸ ਨਾ ਚਲਾ।
ਜਿੰਨਾ ਮੋਤੀ ਤੇਰਾ ਓਨੇ ਪੈਸੇ ਲੈ ਦੀ ਨਵੀਂ ਜੁੱਤੀ ਦੇ।
ਹੂੰ ਹਾਂ, ਨਵੀਂ ਉਹ ਲੈ ਕੇ ਆਉਂਗੀ, ਦੇਖੂੰਗੀ ਹੁਣ ਜਾ ਕੇ ਆਉਂਗੀ ਗੁਰਮੀਤ ਵਾਲਿਆਂ ਦੇ ਜਾ ਕੇ ਆਊਂ, ਉਹਨਾਂ ਦੇ ਬਹੁਤ ਸੋਹਣੀ ਜੁੱਤੀ ਆਈਆਂ ਹੋਈਆਂ ਨੇ। ਤੇ ਉਹਨਾਂ ਦੇ ਰੱਖੜੀਆਂ ਨੂੰ ਸੇਲ ਵੀ ਲੱਗੀ ਸੀ, ਮੈਂ ਉਦੋਂ ਵੀ ਨਹੀਂ ਲੈ ਕੇ ਆਈ। ਚਲੋ ਹੁਣ ਸੇਲ ਚੋਂ ਕੀ ਲੈਣੀਆਂ ਨੇ, ਉਦਾਂ ਹੀ ਲਵਾਂਗੇ। ਬਹੁਤ ਸੋਹਣੀਆਂ ਆਈਆਂ ਹੋਈਆਂ ਨੇ, ਹੁਣ ਸਰਦੀਆਂ ਵਾਲੀਆਂ ਲਵਾਂਗੇ। ਨਾਲੇ ਉਹੀ ਮੈਂ ਤੁਹਾਨੂੰ ਦੱਸਦੀ ਸੀ, ਅਸੀਂ ਅੱਜ ਹੀ ਡਨ ਕਰਿਆ ਸਾਰਾ ਸਫਾਈ ਦਾ ਵੀ, ਮਤਲਬ ਉਹ ਰਹਿ ਗਿਆ ਪਸ਼ੂਆਂ ਵਾਲਾ ਰਹਿ ਗਿਆ, ਉਹ ਇੱਕ ਦੋ ਦਿਨ ਪਹਿਲਾਂ ਪਸ਼ੂ ਨਵਾਵਾਂਗੇ। ਜਹਾਜ਼ ਆ ਗਿਆ। ਤੇ ਇੱਕ ਦੋ ਦਿਨ ਜਾਂ ਪਹਿਲਾਂ ਜਦੋਂ ਪਸ਼ੂ ਨਵਾਵਾਂਗੇ, ਬਾਹਰ ਕੱਢ ਕੇ ਪਸ਼ੂ ਨਵਾ ਲਾਂਗੇ ਤੇ ਅੰਦਰ ਇੱਕ ਜਾਣਾ ਝਾੜੂ ਲਾ ਦੂਗਾ, ਮੈਂ ਨਹੀਂ ਲਾਉਂਗੀ ਕਿਉਂਕਿ ਮੈਂ ਸ਼ੈਂਪੂ ਲਾ ਲਿਆ। ਕਿੰਨੇ ਦਿਨ ਨੇ ਦੀਵਾਲੀ 'ਚ? ਹਫਤਾ, ਕਿਉਂਕਿ ਅੱਜ ਮੈਂ ਸ਼ੈਂਪੂ ਲਾ ਲਿਆ, ਮੈਂ ਨਹੀਂ ਹੁਣ ਉਹ ਕਰਦੀ ਗੀ। ਤੇ ਸਫਾਈਆਂ ਕਰਕੇ ਕੀ ਕਰਾਂਗੇ?
ਉੱਨੀ ਤਰੀਕ ਦੀ ਦੀਵਾਲੀ ਆ, ਮੰਗਲਵਾਰ ਦੀ।
ਤੇ ਅੱਜ ਹਫਤਾ, ਫਿਰ ਕੱਲ ਨੂੰ ਹਫਤਾ।
ਉੱਨੀ ਦਾ ਇਹਦਾ ਹੈਗਾ।
ਆਪਣੀ ਤਾਂ ਬਸ ਕੱਲ ਤੋਂ ਚੌਦਾਂ ਤਰੀਕ ਤੋਂ ਦੀਵਾਲੀ ਸ਼ੁਰੂ ਆ।
ਹਾਂ, ਤੁਹਾਡੀ ਗੱਲ।
ਆਪਾਂ ਤਾਂ ਭਾਈ ਅੱਜ ਸਵੇਰੇ ਮੂੰਹ ਤੇ ਫੇਸ ਪੈਕ ਵੀ ਲਾ ਲਿਆ, ਠੀਕ ਆ। ਹੁਣ ਬਰਵਾਸੀ ਚੱਲ ਹਾਏ, ਤੇ
ਤਾਂ ਫੇਸ ਪੈਕ ਲਾ ਲਿਆ, ਵੀ ਫੇਸ ਪੈਕ।
ਮੈਂ ਫੇਸ ਪੈਕ ਲਾ ਲਿਆ ਸਵੇਰੇ, ਮੈਂ ਕਿਹਾ ਚਲੋ ਘਰ ਦੇ ਦਾ ਕੰਮ ਨਿਬੜ ਗਿਆ।
ਕਈਆਂ ਦਾ ਤੇਰਾ ਹਾਸਾ ਤੜਕੇ ਤੜਕੇ।
ਜਾਨੂੰ ਅਸੀਂ ਹਨਾ ਕਰਕੇ ਹਟੇ ਹੀ ਤੇ ਜਾਨੂੰ ਉਹ ਤੇ ਕੰਪੈਨ ਚੱਲ ਪਈ। ਹਾਏ ਰੱਬਾ, ਐਂ ਕਰਦਾ ਹੋਵੇ ਜਿਵੇਂ ਥ੍ਰੈਸ਼ਰ ਚੱਲਦਾ ਹੁੰਦਾ। ਇਹ ਕੀ ਹੋ ਗਿਆ ਓਏ? ਜਹਾਜ਼ ਲੰਘੀ ਜਾਂਦੇ ਨੇ।
ਜੰਗਲ ਹੈ, ਇਹ ਜੰਗਲ
ਨਾ ਭਾਈ ਜੰਗ ਨਾ ਲੱਗੇ, ਡਰ ਲੱਗਣ ਲੱਗ ਜਾਂਦਾ।
ਕਿਤੇ ਹੋਰ।
ਅੱਛਾ, ਤੇ ਉਦੋਂ ਨੂੰ ਉੱਥੇ ਇੱਕ ਕੰਪੈਨ ਚੱਲ ਪਈ। ਹਾਏ ਰੱਬਾ, ਇੰਨਾ ਕਰਦਾ ਆ।
ਮੌਨਾਂ ਨੇ ਮਲਚਿੰਗ ਮਲਚਿੰਗ ਵੀ ਕਰਤੀ।
ਕਿਨੇ
ਮਲਚਿੰਗ ਉਹ ਮੰਨਿਆ
ਕੀ ਕੀਤਾ ਉਹਨਾਂ ਨੇ? ਵਾਹੁੰਦੇ ਸੀ ਕਿ ਕਟਰ ਚੱਲਦਾ ਸੀ?
ਪਾਉਂਦੇ ਨਹੀਂ ਸੀ, ਉਹ ਮਲਚਿੰਗ ਹੁੰਦਾ ਵਾ ਉੱਤੇ ਵਿੱਚੇ ਮਲਤੇ ਨਹੀਂ।
ਵਿੱਚੇ ਮਲਤੇ। ਹਾਂ
ਕੀ ਕਹਿੰਦੇ ਹੁੰਦੇ ਹੁਣ ਲੋਕ ਆਏ ਆ, ਕਮੈਂਟ ਵੀਰੇ ਗਲਤ ਨਾ ਕਹਿਓ, ਨਹੀਂ ਪਤਾ ਹੈਗਾ ਇੰਨਾ। ਕਹਿੰਦੇ ਤਾਂ ਉਹਨੂੰ ਮਲਚਿੰਗ ਹੀ ਨੇ ਵੀ ਉਹਦੇ ਵਿੱਚੇ ਦੱਬ ਦੇਣਾ।
ਹਾਂ, ਟੰਡੇ ਖੇਤ ਵਾਹਿਆ ਗਿਆ ਕਿ ਕੱਲੇ ਟੰਡੇ
ਐ ਐ ਤਾਂ ਮੈਨੂੰ ਪਤਾ ਮਲਚਿੰਗ। ਖੇਤ ਬਾਇਆ ਨਹੀਂ ਹੈਗਾ, ਟੰਡਿਆਂ ਨੂੰ ਹੁੰਦਾ ਨਹੀਂ ਉਹ ਰੋਟਾਵੀਟਰ ਵਾਂਗ, ਉਹਨੂੰ ਮਲਚਿੰਗ ਕਹਿੰਦੇ ਨੇ। ਉਹ ਮਲਚਿੰਗ ਕਰਤਾ।
ਮਲਤੇ ਵਿੱਚ
ਹਾਂ, ਤੇ ਹੁਣ ਉਹਨਾਂ ਨੇ ਅਲਟਾਂ ਦੇ ਫਲਾਂ ਨਾਲ ਵਾਹ ਦੇਣਾ ਵਾ, ਫਿਰ ਪਿੱਛੇ ਰੋਟਾਵੀਟਰ ਬਣ ਜਾਣਾ।
ਹਲਾ ਨਾ ਬਾ ਬਾ ਦੇਣਾ। ਅੱਛਾ, ਵੀ ਗੁੱਟੀਆਂ ਦਾ ਕੰਮ ਚੱਕਿਆ ਗਿਆ, ਗੁੱਟੀਆਂ ਦਾ ਹਨਾ। ਤੇ ਅੱਜ ਗੁੱਟੀਆਂ ਦਾ ਕੰਮ ਚੱਕਿਆ ਗਿਆ।
ਹਾਂ, ਗੁੱਟੀਆਂ ਦਾ।
ਹਾਂ, ਜਿਹੜੇ ਉਹ ਗੱਠਾਂ ਜਿਹੀਆਂ ਬਣਦੀਆਂ ਨੇ ਗੁੱਟੀਆਂ, ਤੇ ਉਹਨਾਂ ਦਾ ਕੰਮ ਚੱਕਿਆ ਗਿਆ।
ਬੱਚੇ ਓਏ, ਉਹ ਕਹਿੰਦਾ ਨਹੀਂ ਸੀ ਬੱਚੇ ਬਣਦੇ ਨੇ ਬੱਚੇ।
ਹਾਂ ਹਾਂ, ਤੇ ਅੱਜ ਇੱਕ ਗੁੱਟੀਆਂ ਵਾਲੀ ਮਸ਼ੀਨ ਵੀ ਲੰਘੀ ਸੀਗੀ ਗਾਹਾਂ ਹਨਾ, ਤੇ ਉਹ ਵੀ ਇੱਕ ਟਰਾਲੀ ਲੰਘੀ ਸੀ, ਉਹ ਵੀ ਕਿਸੇ ਦੇ ਬਣੀਆਂ ਹੋਣਗੀਆਂ, ਉਹਨਾਂ ਦੇ ਬਣੀਆਂ ਹੋਣਗੀਆਂ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜੀਰੀ ਵੱਢੀ ਆ। ਖਾਸੀ ਦੂਰ ਉਹਨਾਂ ਦਾ ਇੱਧਰ ਖੇਤ ਆ। ਤੇ ਸਾਡੇ ਤਾਂ ਹੁਣ ਸਫਾਈਆਂ ਅਸੀਂ ਕਰਤੀਆਂ ਤੇ ਹੁਣ ਕੰਬਾਈਨ ਵਾਲਿਆਂ ਨੇ ਦੁਬਾਰਾ ਫੇਰ ਗਰਦਾ ਠਾਲ ਦੇਣਾ, ਦੇਖੀ ਜਾਊ ਭਾਈ। ਅਸੀਂ ਤਾਂ ਇੱਕ ਇੱਕ ਵਾਰੀ ਆਪਦੇ ਮਨ ਨੂੰ ਤਸੱਲੀ ਦੇ ਲਈ। ਐਵੇਂ ਕਹੀਏ ਨਾ, ਯਕੀਨ ਮੰਨਿਓ, ਅਸੀਂ ਬੈੱਡਾਂ ਤੋਂ ਛੁੱਟ ਬਾਕੀ ਹੋਰ ਸਾਰੀ ਚੀਜ਼ ਕਮਰਿਆਂ ਚੋਂ ਬਾਹਰ ਕੱਢ ਕੇ ਤੁਸੀਂ ਵੀ ਦੇਖਿਆ ਹੀ ਆ ਭੈਣੇ, ਅਸੀਂ ਹਰ ਵਾਰ ਐਦਾਂ ਹੀ ਸਫਾਈ ਕਰਦੇ ਆ।
ਨਵੀਂ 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 ਹੈਗਾ।
ਇਹ ਨਹੀਂ ਹੈਗਾ, ਉਹ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਤਾਂ ਉਹ ਵੀ ਦੇਖ ਕੇ ਹੈਰਾਨ ਆ ਵੀ ਕਈ ਲੋਕ ਐਦਾਂ ਕਰਦੇ ਆ। ਤੇ ਜਿਹੜੇ ਭੈਣੇ ਕਰਦੇ ਗੁੱਸਾ ਨਾ ਕਰਿਓ, ਵੀ ਇੱਥੋਂ ਚੀਜ਼ ਚੱਕੀ, ਇੱਥੇ ਹੀ ਕੱਪੜਾ ਮਾਰਿਆ, ਇੱਥੇ ਹੀ ਰੱਖਤੀ। ਮੈਨੂੰ ਨਹੀਂ ਉਹ ਸਬਰ ਆਉਂਦਾ। ਮੈਨੂੰ ਤਾਂ ਐਂ ਹੁੰਦਾ ਵੀ ਕਮਰਾ ਖਾਲੀ ਹੋਵੇ, ਚੰਗਾ ਬਾਂਸ ਦਾ ਝਾੜੂ ਤਕੜਾ ਜਿਹਾ ਹੋਵੇ। ਤੁਸੀਂ ਯਕੀਨ ਮੰਨੋ ਵੀ ਮੈਂ ਇੱਕ ਲੌਬੀ ਲੌਬੀ 'ਚ ਨਹੀਂ ਆਪ ਝਾੜੂ ਮਾਰਿਆ, ਨਹੀਂ ਕਮਰਿਆਂ 'ਚ ਤਾਂ ਆਪਾਂ ਆਪ ਤਸੱਲੀ ਕਰੀ ਆ ਭਾਈ। ਮੈਂ ਤਾਂ ਲੌਬੀ 'ਚ ਮੈਂ ਪਤਾ ਕੀ ਕੀਤਾ, ਮੈਂ ਲੌਬੀ 'ਚ ਝਾੜੂ ਨਹੀਂ ਮਾਰਿਆ, ਲੌਬੀ 'ਚ ਮੈਂ ਲੈ ਕੇ ਸਰਫ ਦਾ ਕੱਪੜਾ, ਆ ਭਾਂਡੇ ਮਾਂਜਣ ਵਾਲਾ ਸਾਬਣ, ਉਹ ਕੰਧਾਂ ਤੇ ਮਾਰ ਮਾਰ ਕੇ ਨਾ ਉੱਤੇ ਪੋਚਾ ਗਿੱਲਾ ਕਰ ਕਰਕੇ ਕੰਧਾਂ ਤੇ ਲਾਇਆ ਮੈਂ, ਜਿੱਥੇ ਤੱਕ ਮੇਰਾ ਹੱਥ ਜਾਂਦਾ। ਤੇ ਉੱਥੇ ਉੱਥੋਂ ਸਾਰੀ ਕਿਤੇ ਜਿਵੇਂ ਆਹ ਕਾਰਨਰ ਹੋ ਗਿਆ, ਇੱਧਰਲਾ ਕਾਰਨਰ ਹੋ ਗਿਆ, ਉਹ ਵਾਸ਼ ਬੇਸਿਨ ਵਾਲਾ ਕਾਰਨਰ ਹੋ ਗਿਆ, ਆ ਕਿਚਨ ਦੀ ਸਾਰੀ ਮੂਹਰਲੀ ਕੰਧ ਤੇ ਉਧਰ ਦੂਸਰੇ ਕਿਚਨ ਦੀ ਸਾਰੀ ਕੰਧ ਬਾਹਰਲੀ, ਕਿਉਂਕਿ ਕਈ ਵਾਰੀ ਆਪਣੇ ਗਿੱਲੇ ਗੁੱਲੇ ਹੱਥ ਲੱਗ ਜਾਂਦੇ ਆ ਨਾ। ਫਿਰ ਉਹ ਸਾਰਾ ਮੈਂ ਚੰਗੀ ਤਰ੍ਹਾਂ ਸਾਰੀਆਂ ਸਵਿੱਚ ਜਿੰਨੀਆਂ ਵੀ ਆਪਣੇ ਲੱਗੀਆਂ ਹੋਈਆਂ ਨੇ, ਆਹ ਸਵਿਚ ਬੋਰਡ ਸਾਰੇ ਉਹਦੇ ਨਾਲ ਸਕਰੱਬ ਨਾਲ ਸਾਫ਼ ਕਰੇ ਨੇ ਪੂਰੇ ਮਲਤੇ। ਅੱਗੇ ਤਾਂ ਮੈਂ ਬੱਲਬ ਬੁੱਲਬ ਭੰਨ ਦਿੰਦੀ ਹੁੰਦੀ ਸੀਗੀ, ਜਿਹੜੇ ਦੂਜੇ ਬੱਲਬ ਹੁੰਦੇ ਸੀ।
ਬਾਕੀ ਜੇ ਤੁਹਾਨੂੰ ਕੋਈ ਵੀ
ਜੇ ਤੁਹਾਨੂੰ ਵੀਡੀਓ ਦੇ ਵਿੱਚ ਕਿਤੇ ਵੀ ਕਿਤੇ ਵੀ ਜਿੱਦਾਂ ਹੁਣ ਪੌੜੀਆਂ ਦੀ ਗ੍ਰਿਲ ਹੋ ਗਈ, ਹਾਲੇ ਪੌੜੀਆਂ 'ਚ ਪੋਚਾ ਰਹਿੰਦਾ, ਤੁਸੀਂ ਕਮੈਂਟ ਕਰਕੇ ਬੇਝਿਜਕ ਦੱਸ ਦਿਓ।
ਹਾਂ ਜਾਲਾ ਗੰਦਗੀ ਦੀਂਦੀ ਆ, ਪਲੀਜ਼ ਸਾਨੂੰ ਕਮੈਂਟ ਕਰਿਓ।
ਮੈਂ ਤੁਹਾਨੂੰ ਕੱਲ੍ਹ ਨੂੰ ਨਹੀਂ ਮਿਲਦਾਗਾ ਹੋਮ ਟੂਰ, ਕੱਲ੍ਹ ਨੂੰ ਸ਼ਾਇਦ ਦੇ ਦਈਏ ਹਨਾ ਸ਼ਾਇਦ।
ਸ਼ਾਇਦ।
ਹਾਂ, ਮੈਂ ਕੱਲ੍ਹ ਨੂੰ ਆ ਕੇ ਵੀਡੀਓ ਬਣਾ ਦੂੰ, ਪਰਸੋਂ ਤੁਹਾਨੂੰ ਹੋਮ ਟੂਰ ਮਿਲ ਜੂਗਾ। ਦੀਵਾਲੀ ਤੋਂ ਪਹਿਲਾਂ ਪਹਿਲਾਂ ਪੱਕਾ ਤੁਹਾਨੂੰ ਹੋਮ ਟੂਰ ਦਊਂਗੀ, ਠੀਕ ਆ, ਪੱਕਾ। ਹੂੰ ਇੱਕ ਵਾਰੀ ਆਪਾਂ ਘਰ ਸਜਾ ਲਈਏ ਦੀਵਾਲੀ ਨੂੰ, ਫਿਰ ਤੁਹਾਨੂੰ ਹਨਾ ਦਵਾਂਗੇ, ਠੀਕ ਆ। ਤੇ thank you so ਮੱਚ ਭੈਣਾਂ ਦਾ ਇੰਨਾ ਸਾਥ ਤੇ ਸਪੋਰਟ ਦੇਣ ਲਈ। ਤੇ ਤੁਸੀਂ ਸਾਥ ਦਿੰਦੇ ਹੋ, ਓਨਾ ਹੀ ਬੰਦੇ ਨੂੰ ਹੋਰ ਹੌਸਲਾ ਹੁੰਦਾ ਹਨਾ ਵੀ ਮੈਂ ਹੋਰ ਵਧੀਆ ਘਰ ਸਾਫ਼ ਕਰਾਂ। ਮੇਰਾ ਘਰ ਤੁਸੀਂ ਦੇਖਦੇ ਹੋ, ਤੁਹਾਨੂੰ ਵਧੀਆ ਲੱਗਦਾ, ਤੁਸੀਂ ਪਿਆਰ ਕਰਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓਏ ਹੋ ਹੋ ਹੋ, ਆਪਾਂ ਇਹਨਾਂ ਤੇ ਉਹ ਕੁ ਚਾੜਦੇ ਨਹੀਂ,
ਕਿਹਨਾਂ ਤੇ? ਪੱਖਿਆਂ ਤੇ?
ਪਰ ਪੱਖੇ ਚੱਲਦੇ ਨਹੀਂ ਨਾ,
ਪੱਖੇ ਤਾਂ ਹਾਲੇ ਚੱਲਦੇ ਨੇ, ਪੱਖਿਆਂ ਤੇ ਕੀ ਚਾੜਦੇ? ਨਾਲ ਚਾੜ ਕੇ ਦੇਖੇ ਸੀ ਇੱਕ ਵਾਰੀ ਮੈਂ ਅਖਬਾਰ, ਉਹ ਜਾਂ ਤਾਂ ਉਹ ਲਾਈ ਸੀਗੀ, ਉਹ ਉਹ ਜਿਹੜੇ ਉਹ ਸੀ, ਉਹ ਸਰਬਜੀਤ ਆਂਟੀ ਨੀ ਤੇਰੀ, ਉਹ ਜਿਹੜੀ ਭਰੇ ਉਹ ਚੂੜੇ ਚੂੜੇ ਵੇੜੇ ਵਾਲੀ।
ਗੱਲ ਨਹੀਂ ਬਣਦੀ। ਪਤਾ ਹੁਣ ਮੁੜਿਆ।
ਫਿਰ ਕੀ ਹੋ ਗਿਆ? ਮੈਂ ਤੇ ਕਿਹਾ ਗਿਆ, ਹੁਣ ਤੁਸੀਂ ਗੁੱਸਾ ਨਾ ਕਰ ਦਿਓ ਭਾਈ। ਆਹੋ, ਉਹਨਾਂ ਵਾਲੀ ਉਹ ਲਾਈ ਸੀ, ਉਹ ਉਹਨੇ ਅਖਬਾਰ ਵੇੜਤੇ ਸੀਗੇ। ਉਹ ਕਹਿੰਦੀ ਭੈਣੇ ਅਖਬਾਰ ਵੇੜਦੇ ਨਹੀਂ, ਲੋਟ ਨਹੀਂ ਆਉਂਦੇ ਹੈਗੇ, ਅਖਬਾਰ ਗੰਦੇ ਹੋਈ ਜਾਂਦੇ ਨੇ, ਅਖਬਾਰਾਂ ਦੇ ਵਿੱਚ ਮੱਖੀਆਂ ਵੜੀ ਜਾਂਦੀਆਂ ਨੇ।
ਪਲੀਜ਼ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਜੇ ਕਿਤੇ ਤੁਹਾਡੀ ਡਸਟਿੰਗ ਰਹਿ ਗਈ ਹੋਵੇ ਵੀ ਸ਼ੇਅਰ ਕਰਿਓ।
ਨਹੀਂ ਰਹੀ ਹੁਣ ਤਾਂ ਡਸਟਿੰਗ ਨਹੀਂ ਰਹੀ, ਡਸਟਿੰਗ ਦੁਬਾਰਾ ਕਰਨ ਵਾਲੀ ਹੋ ਜਾਣੀ ਆ।
ਹਾਂ, ਵੀ ਕਿਤੇ ਜਾਲਾ ਜੂਲਾ ਤੁਹਾਨੂੰ ਲੱਗਿਆ ਦੀਂਦੀ ਆ।
ਹਾਲੇ ਤਾਂ ਆਪਾਂ ਆਪਣੇ ਜੀਰੀ ਵੱਢਾਂਗੇ, ਆਪਣੇ ਤਾਂ ਚਲੋ ਦੀਵਾਲੀ ਤੋਂ ਬਾਅਦ ਵੱਢ ਹੋਣੀ ਆ, ਫੇਰ ਵੀ ਕਰਦਾ ਤਾਂ ਆਉਣਾ ਹੀ ਆ। ਤੇ ਕੱਲ ਨੂੰ ਦੇਖਦੇ ਆ ਪਰਦੇ ਜਿਹੜੇ ਦੂਜੇ ਆ ਨਾ, ਮੇਰੇ ਦੂਜੇ ਬਣਾਏ ਹੋਏ, ਇੱਕ ਸਪੈਸ਼ਲ ਪਰਦੇ ਬਣਾਏ ਹੋਏ ਨੇ, ਉਹ ਲਾਵਾਂਗੇ, ਦੇਖਦੇ ਆ ਕੱਲ ਨੂੰ ਉਹ ਲਾ ਦਾਂਗੇ, ਠੀਕ ਆ।
ਮੈਨੂੰ ਤਾਂ ਸਾਲ ਨੂੰ ਵੜਨਾ ਕੱਲ ਨੂੰ ਤਾਂ ਟਾਈਮ ਆਉਣਾ ਫੇਰ।
ਤੇ ਹੋਰ ਤੁਸੀਂ ਸੁਣਾ ਦਿਓ ਕੋਈ ਨਵੀਂ ਤਾਜੀ। ਮੈਂ ਤਾਂ ਥੱਕ ਗਈ, ਮੈਂ ਅੱਜ ਤਾਂ ਪਤਾ ਸ਼ੈਂਪੂ ਸ਼ੈਂਪੂ ਲਾ ਲਿਆ, ਮੈਂ ਕਿਹਾ ਭਾਈ ਨਹੀਂ ਗਰਮ ਗਰਮ ਜੇ ਪਾਣੀ ਨਾਲ ਨਹਾ ਲਈ ਤੇ ਵਧੀਆ ਫੀਲ ਹੁੰਦਾ ਹਨਾ।
ਤੇ ਲੇਖ ਲੇਖ ਨੇ ਲੇਖ ਲੇਖ
ਤੇ ਤੇ ਆਹ ਤੇਰੇ ਡੈਡੀ ਬਾਹਲੀ ਆਦਤ ਆ, ਜਿੰਨਾ ਮਰਜ਼ੀ ਘਰ ਸਾਫ਼ ਬੰਦਾ ਕਰ ਲਵੇ, ਇਹਨਾਂ ਨੇ ਕੱਪੜੇ ਲਾਹ ਲਾ ਇੱਥੇ ਹੀ ਰੱਖਣੇ ਨੇ।
ਹੈ ਮਸਤ ਹੋਇਆ ਪਿਆ। ਕੱਲ ਸ਼ਾਮ ਨੂੰ ਰਾਤ ਨੂੰ ਜੇ ਹਰ ਪਤਾ ਕਹਿੰਦੇ, ਡੈਡੀ ਨਾ ਦੇਖਿਆ ਕਰ ਤੂੰ ਫੋਨ, ਨਾ ਦੇਖਿਆ ਕਰ। ਉਹਨੇ ਜਾਣੀ ਕੁਝ ਹੋਰ ਕਿਹਾ ਸੀ।
ਇੱਕ ਜਾਲੀ ਹੁਣ ਤਾਂ ਧੋਈ
ਉੱਪਰੋਂ ਪਤਾ ਕੀ ਕਹਿੰਦੇ ਕਹਿੰਦੇ ਕਿਉਂ ਤੁਸੀਂ ਮੇਰੀ ਜਾਨ ਦੇ ਦੁਸ਼ਮਣ ਹੋ? ਵੀ ਇਹਦਾ ਨਾ ਮਤਲਬ ਇਹਨਾਂ ਦੀ ਜਾਨ ਫੋਨ ਦੇ ਵਿੱਚ ਆ। ਤੇ ਫੋਨ 'ਚ ਮਸਤ ਹੋਏ ਬੈਠੇ ਨੇ।
ਜਾਲੀ ਅੰਦਰੋਂ ਸਾਫ਼ ਲੱਗਦੀ ਹੈ।
ਅੰਦਰੋਂ ਸਾਫ਼ ਕਰੀ ਆ, ਬਾਹਰੋਂ ਕਰੀ ਨਹੀਂ। ਜਾਲੀ ਤਾਂ ਧੋਣੀ ਆ, ਜਾਲੀ ਧੋਣੋਂ ਰਹਿੰਦੀ ਆ ਦੀਵਾਲੀ ਤੋਂ।
ਅੰਦਰੋਂ ਵੀ ਅੱਜ ਸਾਫ਼ ਕੀਤੀ।
ਕੀ ਮੈਂ ਅੱਜ ਕੁਝ ਨਹੀਂ ਕਰਿਆ।
ਪਾਪਾ ਉਹ ਬਾਅਦ ਚ ਕਰਨੀ ਆ, ਕਰਤਾ ਤਾਂ ਇੱਥੇ ਬਾਅਦ।
ਅੱਜ ਤਾਂ ਮੇਰੇ ਤੋਂ ਬਸ ਚੱਕ ਧਰਜੀ ਹੋਈ ਆ। ਫਿਰ ਜਾਨੂੰ ਤੁਸੀਂ ਆ ਗਏ, ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਮਾਰੀਆਂ।
ਹੂੰ ਹੂੰ ਹਜੇ ਤਾਂ ਗਰਿੱਲ ਆਪਣੀ ਸਮਾਰ ਕੇ ਨਹੀਂ ਹੋਈ, ਹੁਣ ਤਾਂ ਸਾਫ਼ ਆ ਪਰ
ਪਾਏ ਪਰ ਜਿਵੇਂ ਮੈਂ ਕਰੀ ਤੇ ਉੱਕਣਾ ਕਰਾਂ।
ਪਾਸ ਕਰ।
ਉਹ ਬੁਰਸ਼ ਐਤਕੀ ਤੁਸੀਂ ਯੂਜ਼ ਨਹੀਂ ਕੀਤਾ, ਕਿੱਥੇ ਆ? ਕਰਿਆ ਸਿੱਟਤਾ ਮੇਰਾ
ਪਤਾ ਨਹੀਂ ਭਰਾਵਾ
ਕਿਹੜਾ?
ਬੁਰਸ਼ ਜਿਹਦੇ ਨਾਲ ਮੈਂ ਪਿਛਲੇ ਸਾਲ ਗ੍ਰਿਲ ਸਾਫ਼ ਕਰੀ ਸੀ।
ਕਿਹੜਾ?
ਪਿਛਲੇ ਸਾਲ ਮੈਂ ਆ ਜਿਹੜੀ ਪੌੜੀ ਤੇ ਲੱਗੀ ਹੈ ਨਾ ਗ੍ਰਿਲ, ਜਿਹੜੀ ਆ ਸਾਰੀ ਗ੍ਰਿਲ।
ਆ ਕੰਧਾਂ ਕੰਧਾਂ ਤਾਂ ਸਾਫ਼ ਲੱਗਦੀ ਹੈ, ਪਤਾ ਨਹੀਂ ਤਾਂ ਦੇਖਦੇ ਹੀ ਆਪਾਂ ਹੁਣ ਹੁੰਨੇ ਆ।
ਨਹੀਂ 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 ਨਹੀਂ,
ਪਰ ਫਿਰ ਬਹੁਤ ਵਾਰ ਫੇਰਿਆ ਲੌਬੀ ਤੇ ਸਾਫ਼ ਕਰਤਾ।
ਉਹ ਜਿਹੜਾ ਹੁੰਦਾ ਨੀ ਇੱਕ, ਅਹ, ਤੁਹਾਨੂੰ ਦਿਖਾਉਂਗੀ, ਮੇਰੇ ਕੋਲ ਇੱਕ ਬੁਰਸ਼ ਜਿਹਾ, ਬੁਰਸ਼ ਮੇਰੇ ਕੋਲ ਵਾਧੂ ਨੇ।
ਜਿਹੜਾ ਬਾਹਰਲੇ ਦੇਸ਼ਾਂ 'ਚ ਯੂਜ਼ ਹੁੰਦਾ, ਜਿਹੜਾ
ਜਿਹੜੇ ਬਾਹਰਲੇ ਮੁਲਕਾਂ 'ਚ ਝਾੜੂ ਨਹੀਂ ਹੈਗੇ, ਉਹ ਝਾੜੂ ਆ ਮੇਰੇ ਕੋਲੇ।
ਜਿਹੜਾ ਮੈਕੜੀ ਵਗੈਰਾ ਸਾਬੇ ਵਗੈਰਾ ਚ ਹੁੰਦਾ,
ਆਹੋ, ਮੈਂ ਤਾਂ ਕਦੇ ਗਈ ਨਹੀਂ ਮੈਕੜੀ ਸਾਬੇ ਸੂਬੇ, ਮੈਂ ਨਹੀਂ ਕਦੇ ਤੁਹਾਡੇ ਗਈ। ਬਾਹਰਲੇ ਮੁਲਕਾਂ 'ਚ ਜਿਹੜਾ ਝਾੜੂ ਹੁੰਦਾ, ਚੌਰਸ ਜਿਹਾ ਹੁੰਦਾ ਨਾ, ਤੇ ਜਿਹੜੇ ਭੈਣੇ ਬਾਹਰੋਂ ਤੁਸੀਂ ਵੀਡੀਓ ਦੇਖਦੇ ਹੋ, ਉਹਦਾ ਨਾਂ ਦੱਸ ਦਿਓ, ਉਹਨੂੰ ਕੀ ਕਹਿੰਦੇ ਆ? ਬੋਕਰੇ ਕਹਿੰਦੇ ਆ ਸ਼ਾਇਦ, ਬੋਕਰੇ ਕਹਿੰਦੇ, ਬੋਕਰ ਕਹਿੰਦੇ ਆ ਭਾਈ।
ਉਹਨੂੰ ਵੀ ਉਹੀ ਕਹਿੰਦੇ ਬੋਕਰ ਬੁੱਕਰ। ਹਾਂ ਹਾਂ, ਬੋਕਰ ਹੀ ਕਹਿੰਦੇ।
ਉਦੋਂ ਨੂੰ ਮੈਂ ਖੋਲ ਲਿਆ, ਖੋਲ ਕੇ ਨਾ ਉਹਨੂੰ ਮੂਹਰੇ ਪਿੱਛੇ ਡੰਡਾ ਉਹਦਾ, ਉਹਦੀ ਜਿਹੜੀ ਸਟਿੱਕ ਆ ਉਹ ਸਾਰੀ ਖੋਲ ਕੇ ਰੱਖਤੀ, ਤੇ ਮੈਂ ਮੂਹਰੇ ਖੋਲ ਕੇ ਉਹਦਾ ਬੁਰਸ਼ ਉਹ ਫੜ ਕੇ ਨਾ ਜਿਉਂ ਲੱਗੀ ਆਹ ਆਹੀ ਹੱਥ ਨਾਲ, ਆ ਆਹ ਹੱਥ ਨਾਲ ਨਹੀਂ ਸੀ,
ਹੱਥ ਦੀ ਦੁਖ ਹੱਥ ਦੀ ਦੁਖਣ ਲਾਈ ਉਹ ਪੱਕਾ।
ਆਹ ਹੱਥ ਨਾਲ ਜਿਉਂ ਲੱਗੀ ਜਿਉਂ ਲੱਗੀ। ਨਾਲ ਇਹਨਾਂ ਨੇ ਮੈਨੂੰ ਮਿੰਨਤਾਂ ਕਰੀਆਂ, ਕਹਿੰਦੇ ਇਹ ਨਾ ਇੱਕ ਗੱਲ, ਬੱਬੂ ਰਹਿਣ ਦੇ ਨਾ ਪੰਗਾ ਲੈ। ਇੱਕੋ ਗੱਲ ਇਹਨਾਂ ਨੇ ਕਈ ਵਾਰ ਕਹੀ ਜਾਣੀ ਹੈ ਨਾ, ਬੱਬੂ ਰਹਿਣ ਦੇ ਨਾ ਪੰਗਾ ਲੈ, ਆਥਣ ਨੂੰ ਮੂੰਹ ਅੱਡ ਕੇ ਪਵੇਂਗੀ।
ਹੂੰ।
ਮੈਂ ਇਹਨਾਂ ਨੂੰ ਕਿਹਾ ਵੀ ਨਹੀਂ ਚਲੋ ਤੁਸੀਂ ਆਹ ਕਰ ਲਓ, ਮੈਂ ਆਹ ਕਰਦੀ ਹਾਂ। ਬੱਚੇ ਆਪਦਾ ਦੋਨੋਂ ਦੋਨੇ ਪੜਨ ਗਏ ਹੋਏ ਸੀ, ਅਸੀਂ ਦੋਨੇ ਜਾਣੇ ਲੱਗੇ ਹੋਏ ਸੀ। ਫੇਰ ਮੈਂ ਪੈ ਆਪਦਾ ਕੰਮ ਕੁੰਮ ਕੀਤਾ, ਨਹਾਈ, ਨਹਾ ਕੇ ਫੇਰ ਕਿਚਨ 'ਚ ਵੜੀ, ਰੋਟੀ ਰਾਟੀ ਬਣਾਉਣ ਲੱਗੀ। ਰੋਟੀ ਰਾਟੀ ਬਣਾ ਕੇ ਜਦੋਂ ਪੈ ਗਈ ਨਾ ਮੰਜੇ ਤੇ, ਮੰਜੇ ਤੇ ਮੇਰੇ ਢੂਹੀ ਨਾ ਨਾਲ ਲੱਗੇ। ਪਤਾ ਨਹੀਂ ਮੈਨੂੰ ਮੈਨੂੰ ਅਟੈਕ ਆਇਆ ਸੀਗਾ,
ਤੂੰ ਹਾਂ ਫਿਰ ਕਿਉਂ ਲਿਖਿਆ ਕਈ ਭਰਾਵਾ ਅਟੈਕ ਦਾ ਇਹ ਸੀ
ਅਟੈਕ ਕੋਈ ਸੀ।
ਹੋਰ ਉਹ ਕੀ ਸੀਗਾ,
ਢੂਈ ਵੀ ਨਾਲ ਜੁੜ ਚੜਦਾ।
ਮਾਸਪੇਸ਼ੀਆਂ
ਉਹ ਮਸਲ ਕਿਹਾ ਸੀ ਡਾਕਟਰ ਨੇ, ਕਹਿੰਦੇ ਵੀ ਮਸਲ ਕਮਜ਼ੋਰ ਨੇ, ਵੀ ਜਦੋਂ ਮਸਲ ਦੇ ਵਿੱਚ ਵੇਲ ਪੈ ਜਾਂਦਾ ਨਾ, ਵੀ ਉੱਥੇ ਜਾਂ ਤਾਂ ਖੂਨ ਜਾਮ ਹੋ ਜਾਂਦਾ ਆ, ਵੀ ਜਾਂ ਉਹ ਹੋ ਜਾਂ ਸੋਜ ਆ ਜਾਂਦੀ ਆ।
ਹੁਣ ਤਾਂ ਠੀਕ ਆ। ਹੁਣ ਸਿਆਲਾਂ ਵਗੈਰਾ ਚ ਇੱਕ ਦੋ ਵਾਰ ਉੱਥੇ ਫੇਰ।
ਇਹ ਇਹ ਜਾਣੀ ਹੁਣ ਮੈਨੂੰ ਤਾਂ ਢੂਹੀ ਦਿਖਦੀ ਨਹੀਂ ਇਹਨਾਂ ਨੂੰ, ਮੈਂ ਨਾ ਬਸ ਵੀ ਮਤਲਬ ਪਰਮ ਨੂੰ ਇੱਕੋ ਗੱਲ ਇਹੀ ਕਹੀ ਸੀ ਵੀ ਜੁਝਾਰ ਨੂੰ ਨਾ ਧੋਖਾ ਦੇਈ। ਮੈਂ ਵਾਰ-ਵਾਰ ਇੰਨੀ ਕੁ ਗੱਲ ਮੈਨੂੰ ਯਾਦ ਆ।
ਹੂੰ ਨਾਲੇ ਪਤਾ ਨਹੀਂ ਕਿਹੜਾ ਮਰਦਾ ਹੀ ਨਹੀਂ ਮਰਦਾ ਹੁੰਦਾ ਕੋਈ ਭਰੋਸਾ।
ਹਾਂ ਗੱਲ ਸਹੀ ਆ, ਮੌਤ ਕਿਤੇ ਸੌਖੀ ਥੋੜੀ ਆ, ਉਹ ਤਾਂ ਪਤਾ ਨਹੀਂ ਕਿਵੇਂ ਆਉਂਦੀ ਆ, ਵੀ ਆਉਣੀ ਆ ਜਦੋਂ ਉਹ ਨਹੀਂ ਪਤਾ ਵੀ ਜਦ ਮੈਂ ਜਾਣੀ ਜਮਾਂ ਨੇੜਿਓਂ ਮੌਤ ਦੇਖੀ ਉਸ ਰਾਤ, ਵੀ ਮੈਨੂੰ ਐ ਲੱਗਦਾ ਸੀ ਵੀ ਬਸ ਆਹ ਸਾਹ ਆਖਰੀ ਆ, ਆਹ ਸਾਹ ਆਖਰੀ ਆ ਵੀ।
ਭੁਲੇਖਾ ਹੀ ਹੁੰਦਾ
ਬਈ ਹੁਣ ਨਹੀਂ ਸਾਹ ਆਉਣਾ ਹੈਗਾ। ਵੀ ਪਹਿਲਾਂ ਤਾਂ ਮੈਂ ਕੱਟਿਆ ਦਸ ਪੰਦਰਾਂ ਮਿੰਟ, ਬੱਧੇ ਕੱਟ ਲਿਆ ਅੱਧਾ ਕੁ ਘੰਟਾ, ਇਹਨਾਂ ਨੂੰ ਨੀਂਦ ਆ ਗਈ ਸੀ ਜਾਣੀ, ਇਹ ਚੰਗੀ ਤਰ੍ਹਾਂ ਪੈ ਗਏ ਸੀਗੇ, ਸੌਂ ਗਏ ਸੀ।
ਅੱਛਾ। ਹਾਂ, ਅਈ ਤਾਂ ਪੜ ਗਿਆ।
ਘੇਰਾ ਪਿੱਟੇ ਅਸੀਂ ਡਾਕਟਰ ਉਹ ਬਾਰ ਡਾਕਟਰ ਦੇ ਜਾ ਕੇ, ਉਹ ਹੁਣ ਆਪਾਂ
ਹਾਂ।
ਡਾਕਟਰ ਦੇ ਜੇ ਹਾਂ, ਜੇ ਉਸ ਰਾਤ ਮੈਨੂੰ ਇਹ ਡਾਕਟਰ ਦੇ ਲੈ ਜਾਂਦੇ, ਪਹਿਲੀ ਗੱਲ ਤਾਂ ਡਾਕਟਰਾਂ ਨੇ ਮੇਰੇ ਠੰਡੇ ਲਾ ਦੇਣੇ ਸੀ ਕਿ ਉਹ ਕੀ ਹੁੰਦੇ ਆ ਟੀਕ ਨਹੀਂ, ਉਹ ਗਲੂਕੋਸ ਚਾੜ ਦੇਣਾ ਸੀ ਜਾਂਦੀ ਸਾਰੇ।
ਡਾਕਟਰ ਵਧੀਆ ਮਿਲ ਗਏ। ਡਾਕਟਰ ਨੇ ਉਹ ਤਾਂ ਪਤਾ ਹੀ ਨਹੀਂ ਸੀ ਲੱਗਣਾ ਕੀ ਹੋਇਆ। ਠੀਕ ਹੈ, ਉਹ ਹੋਰ ਬੰਦੇ ਨੂੰ ਮਾਰ ਦਿੰਦੇ ਉਹ ਤਾਂ।
ਹਾਂ, ਤੇ ਕਿਉਂਕਿ ਮੈਨੂੰ ਤਾਂ ਉਸ ਟਾਈਮ ਬਹੁਤ ਜ਼ਿਆਦਾ ਗਰਮੈਸ਼ ਦੀ ਲੋੜ ਸੀਗੀ ਹਨਾ, ਕਿਉਂਕਿ ਮੇਰੇ ਹੱਥ ਉੱਥ ਜੇ ਇਹਨਾਂ ਨੇ ਬਹੁਤ ਮਲੇ, ਸ਼ਾਇਦ ਘਿਓ ਮਲਿਆ, ਪਤਾ ਨਹੀਂ ਕੀ ਕੀ ਇਹਨਾਂ ਨੇ ਮੇਰੇ ਮਲੇ ਆ ਤਿੰਨੇ ਜਾਣੇ।
ਹੁਣ ਫੇਰ ਜਾਣਾ ਆਪਾਂ ਉੱਥੇ ਮਸਾਜ।
ਹਾਂ, ਹੁਣ ਹੁਣ ਕਰਵਾ ਕੇ ਆਵਾਂਗੇ ਇੱਕ ਵਾਰੀ।
ਹੂੰ,
ਤੇ ਮੈਂ ਉਹ ਰਾਤ ਮੈਨੂੰ ਨਹੀਂ ਭੁੱਲ ਸਕਦੀ, ਮੈਨੂੰ ਲੱਗਦਾ।
ਆਪਾਂ ਉਹਨਾਂ ਦੀ ਐਡ ਕਰਕੇ ਆਵਾਂਗੇ ਓਏ।
ਆਹੋ ਹਾਂ, ਤੁਹਾਨੂੰ ਮੈਂ ਦੱਸੂਗੀ ਵੀ ਜਿੱਥੇ ਮੈਂ ਉਹ ਮਸਾਜ ਕਰਾ ਕੇ ਆਉਣੀ ਆ। ਹਾਂ, ਮਸਾਜ ਵੀ ਨਹੀਂ ਉਹਨੂੰ ਕਹਿ ਸਕਦੇ, ਹੀਟ ਦਿੰਦੇ ਨੇ ਉਹ ਲਾਉਂਦੇ ਨੇ,
ਹਾਂ,
ਕੱਪੀ।
ਨਹੀਂ ਕੀ ਕਹਿੰਦੇ ਨੇ ਉਹ ਲਵਾਉਣਾ, ਕੀ ਕਹਿੰਦੇ ਹੁੰਦੇ ਨੇ, ਭੁੱਲ ਗਈ, ਥੈਰੇਪੀ ਕਰਾਉਣੀ, ਥੈਰੇਪੀ ਕਰਾ ਕੇ ਆਉਣੀ ਆ ਨਾ, ਮੈਂ ਦੱਸੂਗੀ ਤੁਹਾਨੂੰ।
ਉਹੀ ਆ, ਥੈਰੇਪੀ।
ਮੈਂ ਸਾਡੇ ਲਾਗੇ ਲਾਗੇ ਦੇ ਜੇ ਕੋਈ ਹੈਗੇ ਆ, ਉਹ ਬਹੁਤ ਵਧੀਆ ਹੈ, ਤੁਹਾਨੂੰ ਉਹਨਾਂ ਦੇ ਮੈਂ ਜਾ ਕੇ ਉਹਨੂੰ ਮੈਂ ਦੇ ਮੈਂ ਸਾਰੇ ਕਿਤੇ ਚਲੀ ਜਾਂਦੀ ਆ, ਸਾਰੀਆਂ ਦੁਕਾਨਾਂ ਤੇ ਚਲ ਜਾਂਦੀ ਆ।
ਕਿਤੇ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਨਾ ਪੈਸੇ ਦੀ।
ਮੈਂ ਕਦੇ ਵੀ ਆਪਦੇ ਮੂੰਹ ਨਾਲ ਕਦੇ ਇਹ ਨਹੀਂ ਕਿਸੇ ਨੂੰ ਦੱਸਿਆ। ਅਸੀਂ ਵੀਡੀਓ ਵੀ ਬਣਾ ਲੈਂਦੇ ਆ ਵੀ ਅਸੀਂ ਯੂਟਿਊਬਰ ਆ, ਮੈਂ ਕਦੇ ਕਿਸੇ ਨੂੰ ਨਹੀਂ ਦੱਸਿਆ ਹੈਗਾ ਵੀ ਮੈਂ YouTube ਤੇ ਵੀਡੀਓ ਪਾਉਣੀ ਆ ਹਨਾ, ਕਦੇ ਵੀ ਨਹੀਂ। ਜਿਵੇਂ ਜੁੱਤੀਆਂ ਵਾਲੀ ਦੋ ਦੁਕਾਨਾਂ ਤੇ ਮੈਂ ਜਾਂਦੀ ਆ, ਉਹਨਾਂ ਨੂੰ ਪਤਾ ਹੈ, ਉਹ ਅੰਕਲ ਵੀ ਕਹਿ ਦਿੰਦੇ ਨੇ ਵੀ ਭਾਈ ਬਣਾ ਲਓ ਵੀਡੀਓ ਹਨਾ। ਤੇ ਦੂਜੇ ਇੱਧਰ ਗੁਰਮੀਤ ਦੇ ਜਾਂਦੇ ਆ, ਉਹ ਵੀ ਕਹਿ ਦਿੰਦਾ ਵੀ ਕੋਈ ਕੋਈ ਗੱਲ ਨਹੀਂ ਮੈਡਮ, ਤੁਸੀਂ ਵੀਡੀਓ ਬਣਾ ਲਓ। ਜਾਂ ਉਹ ਭੈਣ ਕਹਿੰਦਾ ਹੁੰਦਾ ਸ਼ਾਇਦ ਸ਼ਾਇਦ ਹਾਂ ਗੁਰਮੀਤ ਭੈਣ ਕਹਿੰਦਾ ਹੁੰਦਾ, ਜਿਹੜੇ ਉਹਦੇ ਮੂਹਰੇ ਮੁੰਡੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਪਤਾ ਵੀ ਆਪਣਾ ਚੈਨਲ ਆ, ਉਹ ਮੈਡਮ ਕਹਿੰਦੇ ਹੁੰਦੇ ਨੇ। ਤੇ ਗੁਰਮੀਤ ਵੀਰਾ ਭੈਣ ਕਹਿੰਦਾ ਹੁੰਦਾ ਹਨਾ ਵੀ ਕੋਈ ਨਾ ਭੈਣ ਬਣਾ ਲਓ ਵੀਡੀਓ। ਤੇ ਕਦੇ ਆਪਾਂ ਮਸ਼ਹੂਰੀ ਵੀ ਨਹੀਂ ਕਰੀ, ਨਾ ਆਪ ਦੀ ਕਰੀ ਨਾ ਉਹਨਾਂ ਦੀ ਜੁੱਤੀਆਂ ਦੀ ਕਰੀ ਆ ਹਨਾ, ਕਦੇ ਵੀ ਨਹੀਂ,
ਨਾ ਉਹਨਾਂ ਨੇ ਕਿਹਾ ਹੀ ਵਿਚਾਰੇ ਨੇ
ਨਹੀਂ ਕਦੇ ਵੀ ਨਹੀਂ। ਹਾਂ, ਹੁਣ ਗੁਰਮੀਤ ਵੀਰੇ ਦਾ ਆਪਦਾ ਵੀ ਇੰਸਟਾਗ੍ਰਾਮ ਚੈਨਲ ਹੈਗਾ, ਫੇਸ ਦੂਜਾ ਫੇਸਬੁੱਕ ਤੇ ਵੀ ਹੈਗਾ ਪੇਜ, ਕਦੇ ਵੀ ਨਹੀਂ ਉਹਨਾਂ ਨੇ ਕਿਹਾ ਨਹੀਂ ਹੈਗਾ। ਤੇ ਹੋਰ ਵਿਕਾਸ ਦੇ ਜਾਂਦੇ ਆਪਾਂ, ਉੱਥੇ ਵੀਡੀਓ ਬਣਾ ਲੈਂਦੇ, ਉਹਨਾਂ ਨੇ ਵੀ ਨਹੀਂ ਕਦੇ ਕੁਛ ਕਿਹਾ। ਜਿੱਦਣ ਹੁਣ ਗਈ ਸੀਗੀ ਮੈਂ ਉੱਦਣ ਦਾ ਬਾਹਲਾ ਹੱਸੇ, ਮੈਂ ਵੀਡੀਓ ਵੀ ਬਣਾਈ, ਉਹ ਵੀਡੀਓ ਆਪਣੇ ਦੂਜੇ ਫੋਨ 'ਚ ਰਹਿ ਗਈ ਜਿਹੜਾ ਫੋਨ ਖਰਾਬ ਹੋ ਗਿਆ।
ਮੁਝੇ ਉਹ ਠੀਕ ਕਰਾਉਣ ਟੈਨਸ਼ਨ ਆ ਪਹਿਲਾਂ।
ਉਹ 'ਚ ਮੇਰੇ ਕਿੰਨੇ ਵਲੌਗ ਪਏ ਨੇ ਜਿਹੜੇ ਤੁਹਾਡੇ ਤੱਕ ਆਏ ਨਹੀਂ। ਸੂਟ ਮੇਰੇ ਬਣ ਕੇ ਆ ਗਏ, ਉਹ ਵੀ ਤੁਹਾਨੂੰ ਦਿਖਾਉਂਗੀ, ਠੀਕ ਆ। ਚਲੋ ਹੁਣ ਮੈਂ ਭਾਂਡੇ ਮਾਂਜਦਾ, ਦੁੱਧ 'ਚ ਮਿੱਠਾ ਨਿਆਣਿਆਂ ਨੇ ਪਾ ਲਿਆ, ਤੇ ਹੁਣ ਦੇਖੀਏ ਪਈਏ, ਠੀਕ ਆ ਜੀ। ਕੱਲ ਨੂੰ ਮਿਲਦੇ ਆ, ਨਾਲੇ ਤੁਹਾਨੂੰ ਹੁਣ ਵਧੀਆ ਵਧੀਆ ਜੇ ਘਰ ਦਿਖਾਵਾਂਗੇ, ਤੇ ਨਾਲੇ ਹੁਣ ਆਪਾਂ ਵਧੀਆ ਵਧੀਆ ਆਪ ਸੱਜ ਧੱਜ ਕੇ ਰਹਾਂਗੇ। ਹੁਣ ਦੀਵਾਲੀ ਆ, ਸੋਹਣੇ ਸੋਹਣੇ ਸੂਟ ਪਾਇਆ ਕਰਾਂਗੇ ਹਨਾ। ਤੇ ਅੱਜ ਮੈਂ ਸਾਰੀਆਂ ਵਧੀਆ ਪੁਰਾਣੀਆਂ ਜੁੱਤੀਆਂ ਸਿੱਟਤੀਆਂ, ਮੈਂ ਜੁੱਤੀਆਂ ਲੈ ਕੇ ਆਉਂਗੀ ਨਵੀਂ ਨਵੀਂ।
ਜੁੱਤੀਆਂ ਸਿੱਟਣੀਆਂ ਕਿਉਂ ਸੀ, ਕਿਸੇ ਨੂੰ ਦਾਨ ਕਰਨੀਆਂ ਸੀ ਫਿਰ ਕੱਲ।
ਹਟ ਜਾ, ਇੱਥੇ ਪਈਆਂ ਨੇ, ਥੈਲਾ ਭਰ ਕੇ ਰੱਖਤਾ।
ਮੈਂ ਠੀਕ ਆ, ਲੈ ਚੱਲਾਂਗੇ,
ਤੇਰੀਆਂ ਵੀ ਨੇ, ਤੇਰੇ ਬੂਟ, ਇਹਦੇ ਬੂਟ ਹਾਲੇ ਤਾਂ
ਉਹ ਵੀ ਦੇ ਦਾਂ।
ਮੇਰੇ ਦੀ ਦੇ।
ਇਹਦੇ ਇਹਦੇ ਦੋ ਜੋੜੇ, ਇੱਕ ਜੁੱਤੀ ਦਾ, ਜੁੱਤੀ ਪਈ ਆ,
ਉਹ ਜੁੱਤੀ ਨਾ ਭਰਾਵਾ ਛੱਡਦੀ, ਕਦੇ ਕਦੇ ਪਾਉਣੀ ਪੈ ਜਾਂਦੀ ਹੈ।
ਬੂਟ ਵੀ ਦਾ ਬੂਟ ਸ਼ਾਇਦ ਦੋਨੇ ਸੱਟ ਤੇ, ਚਿੱਟੇ ਬੂਟ ਸੱਟ ਤੇ ਨਹੀਂ ਸ਼ਾਇਦ।
ਜੁੱਤੀ ਨਾ ਕਿਤੇ।
ਚਿੱਟੇ, ਇੱਕ ਚਿੱਟੇ ਰੰਗ ਦੇ ਬੂਟ ਪਏ ਆ ਇਹਦੇ ਇਹਦੇ ਇੱਕ ਕਾਲੇ ਰੰਗ ਦੇ ਬੂਟ ਪਏ ਨੇ ਜਿਹੜੇ ਕਦੇ ਸਰਦਾਰ ਸਾਹਿਬ ਨੇ ਪਾਈ ਨਹੀਂ, ਜੁੱਤੀ ਵੀ ਨਹੀਂ ਪਾਈ ਇਹਨੇ, ਜੁੱਤੀ ਵੀ ਇਹਦੀ ਨਵੀਂ ਪਈ ਆ।
ਬੂਟ ਲੈਣੇ ਹਜੇ ਤਾਂ ਬੂਟ ਉੱਥੇ ਦੂਜੇ ਘਰੇ ਰਹਿ ਗਏ।
ਜੁੱਤੀ ਨਾ ਸੱਟ ਦੀ।
ਤੇ ਜਿਹਾਰ ਨੂੰ ਨਹੀਂ, ਜਿਹਾਰ ਦੇ ਕੱਪੜੇ ਵੱਧ ਇਦਾਂ ਦੇ ਪਏ ਨੇ ਵੀ ਜਿਹੜੇ ਉੱਚੇ ਹੋ ਗਏ, ਜਮਾ ਨਵੇਂ, ਇੱਕ ਇੱਕ ਵਾਰ ਪਾਏ ਹੋਏ। ਤੇ ਹੁਣ ਮੈਂ ਜਿਹਾਰ ਨੂੰ ਲੈ ਕੇ ਨਹੀਂ ਦਿੰਦੀ।
ਸੇਲ ਲਾ ਦੀ ਕੱਪੜਿਆਂ ਦੀ।
ਸੱਚੀ ਗੱਲ, ਜਿਹਾਰ ਦੇ ਕੱਪੜਿਆਂ ਦੀ ਸੇਲ ਤਾਂ ਲੱਗ ਸਕਦੀ ਹੈ ਪੂਰੀ। ਚਲੋ ਕੱਲ ਮਿਲਦੇ ਆ, ਠੀਕ ਆ ਜੀ, ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਜਿਹੇ ਬਲੌਗ ਦੇ ਨਾਲ ਤੇ ਸੋਹਣੀ ਸੋਹਣੀ ਟੌਰ ਕੱਢ ਕੇ ਕੱਲ ਸਵੇਰੇ ਮਿਲੂੰਗੀ ਤੁਹਾਨੂੰ ਮੈਂ। ਕੱਲ ਤੁਹਾਡੇ ਲਈ ਸਰਪ੍ਰਾਈਜ਼ ਹੋਊਗਾ, ਠੀਕ ਆ ਜੀ। ਤੇ ਕੱਲ ਮੈਂ ਸਵੇਰੇ ਸਵੇਰੇ ਟੌਰ ਕੱਢਣੀ ਆ ਤੇ ਮੈਂ ਬਲੌਗ, ਹਾਂ, ਕੱਲ ਕੱਲ ਬੜਿਆਂ ਲਈ ਕੀ ਹੁੰਦਾ, ਸਰਪ੍ਰਾਈਜ਼ ਹੋਊਗਾ, ਬੜੇ ਲੋਕਾਂ ਲਈ ਸਰਪ੍ਰਾਈਜ਼ ਹੋਣਾ ਕੱਲ ਨੂੰ।
ਕੱਲ ਨੂੰ ਬੜਿਆਂ ਲਈ ਸਰਪ੍ਰਾਈਜ਼ ਆ। ਸਰਪ੍ਰਾਈਜ਼ ਆ। ਹੈਪੀ ਕਿਹੜਾ ਦਿਵਸ ਆ? ਹੈਪੀ ਵਹਿਮ ਕੱਢ ਦਿਵਸ ਚੱਲ ਰਹੇ ਨੇ।
ਵਹਿਮ ਕੱਢ ਕੱਲ ਨੂੰ ਕੱਲ੍ਹ ਹਾਂ, ਵਹਿਮ ਕੱਢ ਦਿਵਸ ਚੱਲ ਰਹੇ ਨੇ ਤੇ ਸਾਰਿਆਂ ਨੂੰ ਹੈਪੀ ਵਹਿਮ ਕੱਢ ਦਿਵਸ, ਠੀਕ ਹੈ ਜੀ। Okay, bye, good night.
ਹੂੰ।
Time ਸਾਢੇ ਅੱਠ ਹੋ ਗਏ। ਬਾਏ ਬਾਏ ਜੀ, good night, thank you so much, thank you. ਕੀ ਕਹਿੰਦੇ ਤੇਰੇ ਡੈਡੀ ਬਹੁਤ ਸੋਹਣਾ ਕਹਿੰਦੇ, thank you so ਨਹੀਂ, thank you for watching. ਕੀ ਹੋ ਜੇ ਉਹਨਾਂ ਦੀ ਕੋਈ, ਮੈਂ ਵੀਡੀਓ the and ਕਰਤਾ, ਜੇ ਮੈਂ ਉਹਨਾਂ ਨਾਲ ਕੋਈ ਕੋਈ ਗੱਲਬਾਤ ਕਰੂ ਜਾਂ ਕੋਈ ਕੰਮ ਕਰੂ, ਉਹ ਪਤਾ ਕੀ ਕਹਿੰਦੇ?
ਹੂੰ।
Thank you so much, thank you for watching, ਐਂ ਕਹਿੰਦੇ ਹੁੰਦੇ ਨੇ। ਕਹਿ ਕੇ ਦਿਖਾਇਓ।
Thank you so much.